ਬਠਿੰਡਾ ਦੇ ਅਜੀਤ ਰੋਡ ਤੇ ਇੱਕ ਖੰਡਰ ਬਣੀ ਬਿਲਡਿੰਗ ਦੇ ਵਿੱਚ ਕੁਝ ਨੌਜਵਾਨ ਨਸ਼ੇ ਦਾ ਸੇਵਨ ਕਰ ਰਹੇ ਸਨ, ਜਿਨ੍ਹਾਂ ਦੀਆਂ ਸ਼ਿਕਾਇਤਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਲੋਕ ਕਰ ਰਹੇ ਸੀ ਕਿ ਇੱਥੇ ਬਹੁਤ ਸਾਰੇ ਨੌਜਵਾਨ ਆ ਕੇ ਚਿੱਟੇ ਦਾ ਸੇਵਨ ਕਰਦੇ ਨੇ। ਤਾਂ ਜੋ ਵੀਡੀਓ ਵਾਇਰਲ ਹੋਈ ਹੈ, ਤੁਰੰਤ ਪੁਲਿਸ ਹਰਕਤ ਵਿੱਚ ਆਈ। ਪੁਲਿਸ ਨੇ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ 3 ਗ੍ਰਾਮ ਚਿੱਟਾ ਵੀ ਮਿਲਿਆ। ਪੁਲਿਸ ਨੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਅੱਗੇ ਦੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਕਿ 100 ਫੁੱਟੀ ਰੋਡ ਤੇ, ਅਜੀਤ ਰੋਡ ਤੇ 19 ਨੰਬਰ ਗਲੀ ਕੋਲੇ ਇੱਕ ਖਾਲੀ ਪਲਾਟ ਪਿਆ ਹੈ ਤੇ ਜਿੱਥੇ ਇੱਕ ਖੰਡਰਨੁਮਾ ਜਿਹੜਾ ਹੈਗਾ ਇੱਕ ਕੋਠਾ ਜਾਂ ਦੋ ਕਮਰੇ ਬਣੇ ਹੋਏ ਨੇ, ਉੱਥੇ ਲੁੱਕ ਕੇ ਨਸ਼ੇੜੀ ਜਿਹੜੇ ਹੈਗੇ ਉਹ ਨਸ਼ਾ ਕਰਦੇ ਨੇ। ਤੇ ਇੱਕ ਵੀਡੀਓ ਵਾਇਰਲ ਹੋਣ ਤੇ ਤੁਰੰਤ ਪੁਲਿਸ ਪਾਰਟੀ ਨੂੰ ਅਗਾਹ ਕੀਤਾ ਗਿਆ ਤੇ PCR party ਤੇ ਪੁਲਿਸ ਪਾਰਟੀ ਜਿਹੜੀ ਥਾਣੇ ਦੀ ਹੈ ਉਹ ਤੁਰੰਤ ਉੱਥੇ ਪਹੁੰਚੇ ਤੇ ਉੱਥੋਂ ਦੋ ਜਿਹੜੇ ਹੈਗੇ ਆ ਲੜਕੇ ਜੋ ਨਸ਼ੇ ਦਾ ਸੇਵਨ ਕਰ ਰਹੇ ਸੀਗੇ, ਸਤਪਾਲ ਸਿੰਘ ਤੇ ਗਗਨਦੀਪ ਸਿੰਘ, ਦੋਵੇਂ ਮੌੜ ਮੰਡੀ ਦੇ ਨੇ, ਤੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਤੇ ਉਹਨਾਂ ਕੋਲੋਂ 3 ਗ੍ਰਾਮ ਹੈਰੋਇਨ ਵੀ ਰਿਕਵਰ ਕੀਤੀ ਗਈ, ਜਿਸ ਕਰਕੇ ਉੱਥੇ ਥਾਣਾ ਸਿਵਲ ਲਾਈਨ ਦੇ ਵਿੱਚ ਉਹਨਾਂ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਤੇ ਅਗਲੇਰੀ ਕਾਰਵਾਈ ਜਿਹੜੀ ਹੈਗੀ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ।